ਮੁੰਡਿਓ ਕਰੋ ਸਤਿ ਸ੍ਰੀ ਅਕਾਲ ਇੱਧਰ। ਤੇ
ਨਸ਼ਿਆਂ ਤੋਂ ਦੂਰ ਰਿਹਾ ਕਰੋ, ਠੀਕ ਆ ਭਰਾ ਬਣ ਕੇ, ਤੇ ਖੇਡਣ ਆਇਆ ਕਰੋ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਗਰਾਊਂਡ ਦੇ ਵਿੱਚ। ਬੋਲੋ ਜੀ ਦੋ ਕੁ ਵਿਚਾਰ ਬੁੱਧੂ ਜੀ, ਬੁੱਧੂ ਜੀ ਦੋ ਕੁ ਵਿਚਾਰ ਸਾਂਝੇ ਅੱਜ ਨਸ਼ੇ। ਦੇਖੋ ਵੀ ਮੁੰਡੇ ਖੁਸ਼ ਆ ਪੂਰੇ। ਆਪਣਾ ਤਿਆਰ ਆ, ਸੱਤੀ ਇੱਧਰ ਲੱਗਿਆ ਵਾ, ਬਾਬੇ ਦੀ ਕਿਰਪਾ ਨਾਲ ਮਿਹਨਤ ਪੂਰੀ ਆ ਜੋਰਾਂ ਸ਼ੋਰਾਂ ਤੇ। ਮੁੜ ਯੋਗਦਾਨ ਫੇਰ ਪਾਇਆ ਕਹਿੰਦੇ ਚੋਬਰ ਨੇ। ਪਹਿਲਾਂ ਥੋੜੇ ਜਿਹੇ ਗਲਤ ਹੋ ਗਏ ਸੀਗੇ, ਬਸ ਹੁਣ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਸੀਗਾ, ਪਿੰਡ ਗਿੱਲ ਪੱਤੀ ਪਹਿਲਾਂ ਕ੍ਰਿਕਟ ਦਾ ਗਰਾਊਂਡ ਬਣਾ ਕੇ ਜਿਹੜੀ ਚੋਬਰ ਸਾਰੇ ਹਨਾ ਝੋਟੇ ਮਿਹਨਤ ਨਾਲ ਦਿਨ ਤੋਂ ਰਾਤ ਇੱਕ ਕੀਤਾ, ਪਿੱਚ ਬਣਾਈ ਪੱਕੀ ਤੇ ਲੀਗ ਕਰਵਾਉਣੀ ਸੀ। ਲੀਗ ਆਪਣੀ ਫਾਈਨਲੀ ਵਧੀਆ ਹੋ ਗਈ ਬਾਬੇ ਦੀ ਕਿਰਪਾ ਨਾਲ, ਕੋਈ ਲੜਾਈ ਚੜਾਈ ਕੁਛ ਨਹੀਂ ਹੋਇਆ ਹਨਾ, ਤੇ ਵਧੀਆ ਮਾਹੌਲ ਸੀਗਾ। ਸੱਤ ਤਰੀਕ ਨੂੰ ਲੀਗ ਆਪਣੀ ਹੋ ਗਈ ਸੀ ਕਲੀਅਰ। ਤੇ ਆ ਚੋਬਰ ਸਾਰੇ ਕੌਡੀ ਦੇ ਪਲੇਅਰ ਆ, ਸਾਰੇ ਮਿਹਨਤ ਲਾਉਂਦੇ ਆ। ਕਹਿੰਦੇ ਬਾਈ, ਕਹਿੰਦੇ ਆਪਾਂ ਖਾੜਾ ਬਣਾ ਲਗੇ। ਮੈਂ ਕਿਹਾ ਚਲੋ ਫਿਰ ਪੜਦੇ ਆ ਖਾੜਾ। ਮੁੰਡੇ ਕੰਘਾ ਕੁੰਘਾ ਲੈ ਕੇ ਆਏ ਆ ਤੇ ਵਿੱਚ ਹੀ ਚੋਬਰ ਖੇਡੀ ਜਾਂਦੇ ਆ। ਆਹ ਬਾਈ ਆਪਣਾ ਸਾਰਿਆਂ ਨਾਲੋਂ ਵੱਡਾ ਸੱਤੀ ਤੇ ਖੇਡੀ ਜਾਂਦੇ ਆ। ਕਾਲੂ ਕਬੱਡੀ ਸਟਾਰ ਤੁਹਾਨੂੰ ਪਤਾ ਹੀ ਆ, ਬੁੱਧੂ ਲੱਲੂ ਉਧਰ। ਤੇ ਮੁੰਡਿਓ ਕਰੋ ਸਤਿ ਸ੍ਰੀ ਅਕਾਲ ਇੱਧਰ। ਤੇ ਨਸ਼ਿਆਂ ਤੋਂ ਦੂਰ ਰਿਹਾ ਕਰੋ, ਠੀਕ ਆ ਭਰਾ ਬਣ ਕੇ, ਤੇ ਖੇਡਣ ਆਇਆ ਕਰੋ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਗਰਾਊਂਡ ਦੇ ਵਿੱਚ। ਵਧੀਆ ਮਿਹਨਤ ਲਾਈ ਜਾਂਦੇ ਆ, ਨਿੱਕੇ ਨਿੱਕੇ ਜਵਾਕ ਹੁੰਦੇ ਆ। ਦੇਖੋ ਲੈ, ਵਧੀਆ ਨਸ਼ਾ ਤੋਂ ਦੂਰ ਰਿਹਾ ਕਰੋ। ਆ ਮਾੜਾ ਜਿਹਾ ਬੋਲੋ ਜੀ ਦੋ ਕੁ ਵਿਚਾਰ ਬੁੱਧੂ ਜੀ, ਬੁੱਧੂ ਜੀ ਦੋ ਕੁ ਵਿਚਾਰ ਸਾਂਝੇ ਅੱਜ ਨਸ਼ੇ। ਦੇਖੋ ਵੀ ਮੁੰਡੇ ਖੁਸ਼ ਆ ਪੂਰੇ।
ਪਿੰਡ ਮੈਚ ਕਰਾ ਜਾ ਰਹੇ ਆ ਜੀ।
ਆ ਸੁਣ ਲਓ ਵੀ ਮੁੰਡੇ ਕਹਿੰਦੇ ਵੀ ਪਿੰਡ ਮੈਚ ਕਰਾ ਰਹੇ ਆ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ, ਤੇ ਬਸ ਅਖਾੜਾ ਆਪਣਾ ਤਿਆਰ ਆ। ਸੱਤੀ ਇੱਧਰ ਲੱਗਿਆ ਵਾ, ਬਾਬੇ ਦੀ ਕਿਰਪਾ ਨਾਲ ਮਿਹਨਤ ਪੂਰੀ ਆ ਜੋਰਾਂ ਸ਼ੋਰਾਂ ਤੇ। ਮੁੜ ਯੋਗਦਾਨ ਫੇਰ ਪਾਇਆ ਕਹਿੰਦੇ ਚੋਬਰ ਨੇ। ਪਹਿਲਾਂ ਥੋੜੇ ਜਿਹੇ ਗਲਤ ਹੋ ਗਏ ਸੀਗੇ, ਬਸ ਹੁਣ ਤੁਹਾਨੂੰ ਵਾਰੀ ਵਾਰੀ ਨਾਲ ਲੱਗੇ ਪਿਆ ਚੋਬਰ ਹਨਾ ਖਾੜਾ ਪੱਟਣ। ਤੇ ਵਧੀਆ ਕੌਡੀ, ਵਧੀਆ ਚੋਟੀ ਦਾ ਪਲੇਅਰ ਸੀ ਪਹਿਲਾਂ, ਬਸ ਥੋੜ੍ਹੀਆਂ ਜਿਹੀਆਂ ਘਰ ਦੀਆਂ ਮੁਸੀਬਤਾਂ ਕਾਰਨ ਮੁੰਡੇ ਨੂੰ ਗਰਾਊਂਡ ਛੱਡਣਾ ਪਿਆ ਤੇ ਹੁਣ ਮੁੜ ਕੇ ਫੇਰ ਗਰਾਊਂਡ ਦੇ ਵਿੱਚ ਲਾ ਰਿਹਾ ਮਿਹਨਤ। ਕੋਈ ਨਹੀਂ, ਹੌਲੀ ਹੌਲੀ ਟ੍ਰੇਨ ਹੋਣਗੇ ਸਾਰੇ। ਤੇ ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇ ਮਿਲਦੇ ਆ ਅਗਲੇ
ਬਲੌਗ ਦੇ ਵਿੱਚ। ਏਦਾਂ ਹੀ ਸੰਜੋਗ ਬਣਾਈ ਰੱਖੋ ਸਾਰੇ।